ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਕਿਸੇ ਵੀ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ ਆ Buta Kotli ਚੈਨਲ ਤੇ। ਉੱਪਰ ਨੰਬਰ ਮੇਰਾ ਲੱਗਿਆ, ਥੱਲੇ ਬਾਈ ਟਰੈਕਟਰ ਦਾ ਨੰਬਰ ਆ। ਉੱਪਰਲੇ ਨੰਬਰ ਤੇ ਕਿਸੇ ਭਰਾ ਨੇ ਵੀਡੀਓ ਪਾਉਣੀ ਹੋਵੇ ਤੇ ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ। ਤੇ ਆਹ ਟਰੈਕਟਰ ਕਿਸੇ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਅਰਜਨ 605, ਸਾਰੇ ਭਰਾ ਦੇਖ ਲਓ ਬਾਈ, 2019 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 50-60 ਪੈਸੇ ਆ ਟਰੈਕਟਰ ਦੇ ਬਾਈ। ਕਿਸੇ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦੇ ਪੂਰਾ ਸਾਡਾ ਸਾਂਭਿਆ ਟਰੈਕਟਰ ਆ ਬਈ, ਨਵਾਂ ਕਢਾਇਆ ਸੀ ਟਰੈਕਟਰ ਅਸੀਂ। ਤੇ ਪਿੰਡ ਖੜਾ ਜਲਵਾਣੇ, ਪਿੰਡ ਬਈ ਜਲਵਾਣਾ ਰਾਏਕੋਟ ਦੇ ਕੋਲੇ ਪਿੰਡ ਆ ਤੇ ਜ਼ਿਲ੍ਹਾ ਮਲੇਰਕੋਟਲੇ ਚ ਪਿੰਡ ਆਉਂਦਾ, ਜਲਵਾਣੇ ਪਿੰਡ ਖੜਾ। ਕਿਸੇ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦੇ 5,25,000 ਦੇ ਆਸੇ-ਪਾਸੇ ਟਰੈਕਟਰ ਦੇਵਾਂਗੇ ਬਾਈ। ਪੂਰਾ ਟਰੈਕਟਰ ਸਾਡਾ ਪੂਰਾ ਸਾਂਭਿਆ ਤੇ ਪੂਰੀ ਸੰਭਾਈ ਆ ਸਾਡੇ ਟਰੈਕਟਰ ਦੀ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਅਰਜਨ 605 ਤੇ ਇਹ ਪਿੰਡ ਜਲਵਾਣੇ ਖੜਾ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ।